ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਜਸਵੀਰ ਕੌਰ, ਮੇਰੇ ਚੈਨਲ Punjabi Toor Family Vlog ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਮੇਰੇ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵਧੀਆ ਠੀਕ ਠਾਕ ਜੀ। ਟਾਈਮ ਹੋ ਗਿਆ ਸਵਾ ਚਾਰ ਵੱਜ ਕੇ ਨੇਗੇ ਤੇ ਆਪਾਂ ਹਟਿਆ ਨਾ ਵੀਡੀਓ ਬਣਾ ਕੇ ਸੂਟਾਂ ਦੀ, ਜਿਹੜੀ ਦੂਸਰੇ ਚੈਨਲ ਤੇ ਅਪਲੋਡ ਕਰਾਂਗੇ ਕੱਲ੍ਹ ਨੂੰ ਸਵੇਰੇ ਦਸ ਵਜੇ। ਪਲੀਜ਼ ਤੁਸੀਂ ਜ਼ਰੂਰ ਦੇਖ ਲਿਓ। ਤੇ ਦਿਨ ਅੱਜ ਸੰਡੇ ਦਾ, ਮੰਡੇ ਨੂੰ ਆਪਾਂ ਸਵੇਰੇ ਦਸ ਵਜੇ, ਨੌ ਤੋਂ ਦਸ ਦੇ ਵਿੱਚ ਵਿੱਚ ਆਪਾਂ ਜਿਹੜੀ ਵੀਡੀਓ ਅਪਲੋਡ ਕਰਿਆ ਕਰਾਂਗੇ। ਤੇ ਆਪਣੇ ਕੋਲ ਬਹੁਤ ਜ਼ਿਆਦਾ ਥੋੜ੍ਹਾ ਸਟਾਕ ਆ ਗਿਆ ਗਰਮੀ ਵਾਲਾ ਕਾਟਨ ਦਾ, ਤੇ ਸਿੰਥੈਟਿਕ ਵੀ ਆ ਗਿਆ ਥੋੜ੍ਹਾ ਜਿਹਾ, ਜਿਵੇਂ ਦੋ ਮਹੀਨੇ ਮੌਸਮ ਵਿੱਚ ਪੈਣ ਵਾਲਾ, ਤੇ ਗਰਮੀਆਂ ਵਾਲਾ ਵੀ ਆ ਗਿਆ ਪਿਓਰ ਕਾਟਨ ਦੇ ਵਿੱਚ ਵੀ। ਦੇਖੋ ਕਿੰਨੇ ਸੋਹਣੇ ਪ੍ਰਿੰਟ ਨੇਗੇ। ਸਫੂਨ ਦੇ ਵਿੱਚ ਆ, ਮਸਾਬਾ ਸਿਲਕ ਦੇ ਵਿੱਚ ਹੈਗਾ, ਤੇ ਇਹਦੇ ਵਿੱਚ ਕਲਰ ਇਹ ਹੈਗਾ। ਬਹੁਤ ਸੋਹਣੇ ਪ੍ਰਿੰਟ ਨੇਗੇ ਸਾਰੇ। ਤੇ ਕਰਸ ਦੇ ਵਿੱਚ ਵੀ ਹੈਗਾ ਆਪਣੇ ਕੋਲ, ਇਹ ਕਲਰ ਕਰਸ ਦੇ ਵਿੱਚ ਨੇਗੇ ਨਾ ਇਹ ਵਾਲੇ ਸੂਟ। ਇੱਕ ਇਹਦੇ ਵਿੱਚ ਇਹ ਕਲਰ ਆ, ਇੱਕ ਇਹਦੇ ਵਿੱਚ ਇਹ ਕਲਰ ਹੈਗਾ, ਤੇ ਇੱਕ ਇਹਦੇ ਵਿੱਚ ਆ ਬਹੁਤ ਸੋਹਣਾ ਮਹਿੰਦੀ ਕਲਰ ਹੈਗਾ। ਇਹ ਆ ਗਏ ਨੇ ਕਰਸ ਦੇ ਵਿੱਚ। ਤੇ ਇਸ ਤੋਂ ਇਲਾਵਾ ਆਪਣੇ ਕੋਲ ਆ ਗਏ ਨੇਗੇ ਜਾਰਜੱਟ ਦੇ ਸੂਟ। ਇਹ ਵਾਲੇ ਸੂਟ ਨੇ ਦੇਖੋ ਜਾਰਜੱਟ ਦੇ, ਤੇ ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਇੱਕ ਇਹ ਵਾਲਾ ਕਲਰ ਮਿਲ ਜੂਗਾ, ਇਹਦੇ ਨਾਲ ਇਹ ਵਾਲੀ ਲਵੈਂਡਰ ਬਾਟਮ ਹੈਗੀ, ਇਹਦੇ ਵਿੱਚ ਆਪਣੇ ਕਲਰ ਮਿਲ ਜੂਗਾ। ਬਹੁਤ ਸੋਹਣੇ ਸੂਟ ਨੇ ਸਾਰੇ, ਤੁਸੀਂ ਆਰਡਰ ਕਰ ਸਕਦੇ ਹੋ ਸਕਰੀਨਸ਼ਾਟ ਲੈ ਕੇ। ਆਪਣੀ ਜਿਹੜੀ ਦਸ ਵਜੇ ਵੀਡੀਓ ਅਪਲੋਡ ਹੋ ਜੂਗੀ ਤੂਰ ਬੁਟੀਕ ਤੁੰਗਾ ਤੇ, ਤੇ ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈਗੀ ਤੂਰ ਬੁਟੀਕ ਤੁੰਗਾ, ਤੁਸੀਂ ਉੱਥੇ ਫੋਲੋ ਕਰ ਸਕਦੇ ਹੋਗੇ। ਇੰਸਟਾਗ੍ਰਾਮ ਦੀ ਆਈਡੀ ਵੀ ਜਿਹੜੀ ਆਪਣੀ ਫੋਲੋ ਕਰ ਲਓ ਤੁਸੀਂ ਇੰਸਟਾਗ੍ਰਾਮ ਤੇ ਵੀ, ਤੇ ਆਪਣੇ ਦੂਸਰੇ ਚੈ ਚੈਨਲ ਆਪਣਾ ਤੂਰ ਬੁਟੀਕ ਤੁੰਗਾ, ਜਿਹਦੇ ਵਿੱਚ ਆਪਾਂ ਸੂਟਾਂ ਜਿਹੜੀ ਵੀਡੀਓ ਅਪਲੋਡ ਕਰਦੇ ਹੁੰਦੇ ਹਾਂ, ਤੁਸੀਂ ਉਹਨੂੰ ਵੀ ਜ਼ਰੂਰ ਫੋਲੋ ਕਰ ਲਿਓ ਜੀ। ਤੇ ਟਾਈਮ ਹੋ ਗਿਆ ਸਵਾ ਚਾਰ ਦਾ ਹੋ ਗਿਆ, ਤੇ ਅੱਜ ਦਸਵੀਂ ਹੈ ਨਾ, ਦਸਵੀਂ ਤੇ ਆਪਾਂ ਮੱਥਾ ਟੇਕਣਾ ਦਸਵੀਂ ਆਪਣੇ ਬਾਬਾ ਜੀ ਦੇ, ਤੇ ਜਾਂਦੇ ਹਾਂ। ਬਸ ਤਿਆਰ ਹੋਈ ਬੈਠੀ ਸੀ ਮੈਂ ਵੀਡੀਓ ਬਣਾ ਕੇ, ਤੇ ਦੇਗ ਬਣਾਉਣੇ ਹੈਗੇ, ਫਿਰ ਆਪਾਂ ਦਸਵੀਂ ਜਾਵਾਂਗੇ। ਤੇ ਮੌਸਮ ਵੀ ਅੱਜ ਦੁਬਾਰਾ ਫੇਰ ਹੈ ਨਾ ਬੱਦਲਵਾਈ ਜਿਹੀ ਹੋ ਰਹੀ ਹਲਕੀ ਜਿਹੀ, ਤੇ ਆਪਣੇ ਬਾੜੀ 'ਚ ਲਾ ਦਿੱਤੀ ਹੈਗੀ। ਕਰਨਵੀਰ ਨੇ ਮੇਰੇ ਟਰਾਈਪੋਡ ਦਾ ਤੋੜਤਾ ਸੀਗਾ ਫੋਲਡਰ, ਮੇਰੇ ਤੋਂ ਵੀਡੀਓ ਵੀ ਨਹੀਂ ਬਣਦੀ ਸੀ ਹੁਣ, ਕਿਉਂਕਿ ਮੈਂ ਇਕੱਲੀ ਹੁੰਦੀ ਹਾਂ ਨਾ, ਆਪੇ ਵੀਡੀਓ ਬਣਾਉਣੀ। ਤੇ ਇਹ ਵਾਲਾ ਫੋਲਡਰ ਤੋੜਤਾ ਸੀ ਕਰਨਵੀਰ ਨੇ, ਬਹੁਤ ਉਹ ਕਰਦਾ, ਧੱਕਾ ਕਰਦਾ ਰਹੀ ਚੀਜ਼ ਨਾਲ। ਤੇ ਦੁਬਾਰਾ ਹੁਣ ਫੇਰ ਡੇਢ ਸੌ ਦਾ ਲੈ ਕੇ ਆਏ, ਤੇ ਨਾਲੇ ਉਹਨਾਂ ਹੋ ਗਿਆ ਇਹ, ਨਾਲੇ ਡੁਪਲੀਕੇਸੀ ਵਿੱਚ ਮਿਲਿਆ। ਪਹਿਲਾਂ ਬਹੁਤ ਸੋਹਣਾ ਸੀਗਾ, ਐਵੇਂ ਥੋੜ੍ਹਾ ਜਿਹਾ ਕਮਜ਼ੋਰ ਲੱਗਦਾ ਮੈਨੂੰ। ਆਪਣੇ ਇੱਥੇ ਨੇੜੇ ਕਿਸੇ ਦੇ ਬੱਕਰੀਆਂ ਰੱਖੀ ਹੋਈਆਂ ਨੇ ਤਾਂ ਹੀ ਹੈ ਨਾ, ਤੁਹਾਨੂੰ ਬੱਕਰੀਆਂ ਦੇ ਵਿੱਚ ਆਵਾਜ਼ ਆ ਰਹੀ ਹੋਊ ਉਹਨਾਂ ਦੀ। ਬਹੁਤ ਸੋਹਣੇ ਬੱਚੇ ਨੇ, ਬਹੁਤ ਸੋਹਣੇ ਲੱਗ ਪਿਆਰੇ ਨੇਗੇ।
ਤੇ ਇਸ ਤੋਂ ਇਲਾਵਾ ਆਪਣੇ ਕੋਲ ਜਿਹੜੇ ਕਾਟਨ ਸੂਟ ਵੀ ਦੇਖੋ ਕਿੰਨੇ ਸੋਹਣੇ ਪ੍ਰਿੰਟ ਨੇਗੇ। ਇਹ ਵਾਲਾ ਪ੍ਰਿੰਟ ਦੇਖੋ, ਇਹਦੇ ਵਿੱਚ ਆਪਣੇ ਸੂਟ ਸਾਰੇ ਸੇਲ ਹੋ ਗਏ ਨੇ, ਬਸ ਸਿੰਗਲ ਸੂਟ ਰਹਿ ਗਿਆ ਇਹਦੇ ਵਿੱਚ ਆਪਣੇ ਕੋਲ। ਬਹੁਤ ਸੋਹਣੇ ਕਲਰ ਦੇ ਵਿੱਚ ਸਾਰੀ ਲਾਈਟ ਤੇ ਡਾਰਕ ਕਲਰ ਸੀ, ਸਾਰੇ ਸੇਲ ਹੋਣੇ, ਬਸ ਸਿੰਗਲ ਸੂਟ ਰਹਿ ਗਿਆ। ਜੇ ਕਿਸੇ ਨੇ ਮੰਗਵਾਉਣਾ, ਮੰਗਵਾ ਸਕਦੇ ਹੋਗੇ। ਸਾਢੇ ਪੰਜ ਸੌ ਪ੍ਰਾਈਜ਼ ਇਹਨਾਂ ਦਾ। ਤੇ ਇੱਕ ਡਿਜ਼ਾਈਨ ਆਪਣਾ ਇਹਦੇ ਵਿੱਚ ਇਹ ਆ, ਇਹ ਡਿਜ਼ਾਈਨ ਵਿੱਚ ਆਪਣੇ ਕੋਲ ਪਏ ਨੇ ਸੂਟ, ਇਹ ਤੁਸੀਂ ਆਰਡਰ ਕਰ ਸਕਦੇ ਹੋਗੇ। ਇਹਦੇ ਵਿੱਚ ਆਪਣੇ ਕੋਲ ਕਾਫੀ ਕਲਰ ਪਏ ਨੇ। ਤੁਸੀਂ ਆਪਾਂ ਵੀਡੀਓ ਅਪਲੋਡ ਕਰਿਆ ਕਰਾਂਗੇ ਡੇਲੀ ਹੁਣ ਦੂਸਰੇ ਚੈਨਲ 'ਤੇ, ਤੇ ਤੁਸੀਂ WhatsApp 'ਤੇ ਵੀ ਮੰਗਵਾ ਸਕਦੇ ਹੋਗੇ। ਆਪਣੇ ਚੈਨਲ ਦੂਸਰੇ 'ਤੇ ਜਿਹੜਾ WhatsApp number ਦਿੱਤਾ ਹੋਇਆ, ਇਹਦੇ ਉੱਪਰ ਮੈਂ ਨਹੀਂ ਦਿੰਦੀ ਹਾਂ ਨਾ ਨੰਬਰ, ਤੇ ਆਪਣੇ ਦੂਸਰੇ ਚੈਨਲ ਦੇ ਉੱਪਰ ਨੰਬਰ ਹੈਗਾ, ਤੁਸੀਂ ਉਹ 'ਤੇ ਜਾ ਕੇ ਫੋਲੋ ਕਰ ਸਕਦੇ ਹੈਗੇ। ਚਲੋ ਆਪਾਂ ਦੇਗ ਬਣਾ ਲਈਏ ਤੇ ਨਾਲ ਆਪਾਂ ਤੁਹਾਨੂੰ ਬਾੜੀ ਦਿਖਾ ਦਈਏ। ਬਾੜੀ ਆਪਣੇ ਲਾਤੀ ਗਰਮੀ ਵਾਲੀ, ਦੇਖੋ ਮੀਂਹ ਨਾ ਪਵੇ ਜੇ। ਦੋ ਤਿੰਨ ਦਿਨ ਹੋ ਗਏ ਬਹੁਤ ਹੁਣ ਬਿਜੀ ਰਹੇ ਨਾ, ਜਾਣ ਆਉਣ ਦਾ ਰਿਹਾ ਡੇਲੀ। ਇੱਕ ਦਿਨ ਨਾਨਕੀ ਚਲੇ ਗਏ, ਕਦੇ ਮਾਮੀ ਡੈਥ ਹੋਣ ਤੋਂ ਬਾਅਦ ਚ ਜਾਏ ਨਹੀਂ ਗਏ। ਇੱਕ ਦਿਨ ਆਪਾਂ ਹਨਾ ਸਟਾਕ ਦੇਖਣ ਚਲੇ ਗਏ ਸੂਟਾਂ ਨੂੰ ਸਾਰਾ, ਤੇ ਕਾਫੀ ਸਟਾਕ ਆਪਣੇ ਲਿਆ ਹੈ। ਬਾਕੀ ਆਪਣੇ ਹੋਰ ਵੀ ਔਡਰ ਕਰ ਕਰ ਦਿੱਤੇ ਨੇਗੇ, ਕਿਉਂਕਿ ਆਪਣੇ ਜਿਹੜਾ ਸਟਾਕ ਸੇਲ ਹੋ ਗਿਆ ਵਾਹਿਗੁਰੂ ਦੀ ਕਿਰਪਾ ਨਾਲ। ਗਰਮੀਆਂ ਵਾਲਾ ਸਟਾਕ ਆਪਣੇ ਕੋਲ ਜ਼ਿਆਦਾ ਸੇਲ ਹੁੰਦਾ ਗਾ। ਗਰਮੀ ਵਾਲਾ ਤਾਂ ਆਪਾਂ ਲੈ ਕੇ ਆਉਣੇ, ਨਾਲ ਦੀ ਨਾਲ ਸੇਲ ਹੋ ਜਾਂਦਾ ਗਾ। ਤੇ ਹੈ ਨਾ ਪਲੀਜ਼ ਤੁਸੀਂ ਵੀ ਔਡਰ ਜ਼ਰੂਰ ਕਰੋ, ਸਾਡੇ ਨਾਲ ਜੁੜੋ। ਤੁਹਾਨੂੰ ਬਹੁਤ ਜਿਹੜੇ ਵਾਜਬ ਰੇਟ ਵਿੱਚ ਤੁਹਾਨੂੰ ਸੂਟ ਮਿਲਣਗੇ, ਬਹੁਤ ਨੋਰਮਲ ਰੇਂਜ ਦੇ ਵਿੱਚ। ਚਲੋ ਤੁਹਾਨੂੰ ਬਾਹਰ ਚੱਲਦੇ ਆਂਗੇ। ਮੰਮੀ ਮੰਜਾ ਭਰਨ ਲੱਗ ਰਹੇ ਸੀਗੇ। ਵਿੱਚ ਆਪਣੇ ਗਰਮੀਆਂ ਵਾਲੀ ਜਿਹੜੀਆਂ ਸਬਜ਼ੀਆਂ ਬੀਜ ਦਿੱਤੀਆਂ ਨੇ ਬੀਜ ਸਾਰੇ, ਤੇ ਕਰੇਲਿਆਂ ਦੇ ਬੀਜ ਲਾ ਦਿੱਤੇ ਨੇ, ਕੱਦੂਆਂ ਦੇ ਤੇ ਤੋਰੀਆਂ ਦੇ, ਤੇ ਭਿੰਡੀ ਲਾ ਦਿੱਤੀ ਹੈ ਨਾ। ਸਾਰੇ ਜਿਹੜੇ ਲੋਭੀ ਹੈ, ਚੌਲੀ ਫੁੱਲੀ, ਯਾਨੀ ਕਿ ਸਾਰੇ ਬੀਜ ਲਾ ਦਿੱਤੇ ਨੇਗੇ। ਤੇ ਆਪਣੀ ਅੰਜੀਰ ਦਾ ਬੂਟਾ ਗਾ, ਇਹ ਫੁੱਟਣ ਲੱਗ ਗਿਆ ਹੁਣ। ਤੇ ਇੱਧਰ ਅਮਰੂਦ ਦਾ ਗਾ, ਧਨੀਆ ਆਪਣੇ ਇੱਕ ਵੱਟ 'ਤੇ ਰੱਖ ਲਿਆ ਹੈ ਨਾ। ਤੇ ਚਲੋ ਸਬਜ਼ੀ ਵਿੱਚ ਪੈ ਜਾਂਦਾ, ਜਿਵੇਂ ਕੜ੍ਹੀ ਵਗੈਰਾ ਬਣਾਉਣੇ ਹੈਗੇ। ਤੇ ਲਸਣ ਵਿੱਚ ਆਪਾਂ ਕੱਦੂਆਂ ਦੇ ਬੀਜ ਲਾ ਦਾਂਗੇ, ਫਿਰ ਲਸਣ ਪੱਟਿਆ ਜਾਊਗਾ ਤੇ ਬੇਲਾਂ ਚੱਲ ਪੈਣਗੀਆਂ, ਨਹੀਂ ਬੇਲਾਂ ਲਾ ਦਾਂਗੇ ਲਿਆ ਕੇ ਹੋਰ। ਇਸ ਵਾਰ ਇਹਨਾਂ ਕੱਲਿਆਂ ਲਾਈ ਹੈ ਵਾੜੀ, ਮੇਰੇ ਤੋਂ ਲੱਗਿਆ ਨਹੀਂ, ਕਿਉਂਕਿ ਕੱਪੜੇ ਦਾ ਕੰਮ ਕਰਕੇ ਟਾਈਮ ਨਹੀਂ ਲੱਗਿਆ ਮੈਨੂੰ ਲੱਗ ਨਾਲ ਲੱਗਣ ਦਾ, ਕਿਉਂਕਿ ਕਸਟਮਰ ਬਹੁਤ ਜ਼ਿਆਦਾ ਸੀ ਹੁਣ ਦੁਕਾਨ 'ਤੇ। ਲਓ ਜੀ, ਆਪਣੇ ਜਿਹੜੀ ਚੀਨੀ ਹੈਗੀ ਰੱਖ ਦਿੱਤੀ ਚਾਸ ਵਾਸਤੇ, ਤੇ ਕਈ ਹਨਾ ਚੀਨੀ ਵਿੱਚ ਹੀ ਪਾਉਂਦੇ ਨੇ, ਤੇ ਬਸ ਮੈਨੂੰ ਵਧੀਆ ਲੱਗਦਾ ਐਵੇਂ।
ਵਿੱਚ ਆਪਣੇ ਖੰਡ ਖੁਰਨ ਵਾਸਤੇ ਰੱਖ ਦਿੱਤੀ ਹੈਗੀ, ਤੇ ਆਪਾਂ ਪਾਣੀ ਗਰਮ ਕਰਕੇ ਨਾ ਖੰਡ ਪਾ ਦਿੱਤੀ ਹੈਗੀ, ਤੇ ਆਪਾਂ ਜਿਹੜਾ ਚਾਸ ਵਾਂਗੂ ਬਣਾ ਕੇ ਫਿਰ ਆਪਾਂ ਪ੍ਰਸਾਦ ਬਣਾਵਾਂਗੇ। ਬਹੁਤ ਵਧੀਆ ਬਣਦਾ ਖਿਲੇ ਖਿਲੇ ਪ੍ਰਸਾਦ ਤੇ ਬਹੁਤ ਸੋਹਣਾ। ਤਾਂ ਮੈਨੂੰ ਨਾ ਐਂ ਹੁੰਦਾ ਸੀ ਪ੍ਰਸਾਦ ਬਣਾਉਣਾ ਥੋੜ੍ਹਾ ਔਖਾ ਲੱਗਦਾ ਹੁੰਦਾ ਸੀ, ਪਰ ਮੈਂ ਇੱਕ ਦੋ ਵਾਰ ਬਣਾਇਆ ਤੇ ਬਹੁਤ ਵਧੀਆ ਬਣਾ ਲੈਂਦੀ ਹੁਣ ਮੈਂ। ਤੇ ਕਿਉਂਕਿ ਮੈਂ ਪਹਿਲਾਂ ਮੈਰਿਜ ਤੋਂ ਪਹਿਲਾਂ ਕਦੇ ਪ੍ਰਸਾਦ ਬਣਾਇਆ ਨਹੀਂ ਸੀ, ਤੇ ਹੈ ਨਾ ਬਾਅਦ 'ਚ ਹੀ ਬਣਾਉਣਾ ਸਿੱਖੇ, ਤੇ ਬਸ ਮੰਮੀ ਨੂੰ ਦੇਖਦੀ ਸੀ ਜਦ ਬਣਾਉਂਦੇ, ਬਸ ਐਵੇਂ ਸਿੱਖ ਗਈ ਬਣਾਉਣਾ। ਇਹ ਆਪਾਂ ਨੂੰ ਕਹਿੰਦੇ ਵੀ ਨਾ ਔਖਾ ਕੰਮ ਹੁੰਦਾ, ਬਸ ਆਟਾ ਸਹੀ ਭੁੰਨਣਾ ਹੋਣਾ ਚਾਹੀਦਾ, ਫਿਰ ਕੋਈ ਬਣਾਉਣਾ ਨਹੀਂ ਔਖਾ ਹੁੰਦਾ।
ਲਓ ਜੀ, ਆਪਾਂ ਪ੍ਰਸਾਦ ਬਣਾ ਕੇ ਫਿਰ ਆਪਾਂ ਦਸਵੀਂ ਦੇ ਮੱਥਾ ਟੇਕ ਕੇ ਫਿਰ ਆ ਕੇ ਆਪਾਂ ਧਾਰਾਂ ਚੋਵਾਂਗੇ। ਅਤੇ ਮਟਰ ਵਗੈਰਾ ਕੱਢ ਦਿੱਤੇ ਨੇ, ਸਬਜ਼ੀ ਮੰਮੀ ਬਣਾ ਲੈਣਗੇ ਅਤੇ ਫਿਰ ਆਪਾਂ ਮੱਝਾਂ ਕਣੀ ਹੋ ਜਾਂਗੇ, ਕਿਉਂਕਿ ਮੱਝਾਂ ਦੀ ਹੁਣ ਬਹੁਤ ਗਾਈਆਂ ਸੂਣ ਦਾ ਕੰਮ ਬਹੁਤ ਹੋ ਜਾਂਦਾ, ਲੇਟੀ ਬਣਾਉਣੀ ਅਤੇ ਕਿਸੇ ਨੂੰ ਕੋਈ ਦਵਾਈ ਪਾਉਣੀ ਅਤੇ ਸਾਰੇ ਪਸ਼ੂ ਨਾ ਕਾਫੀ ਟਾਈਮ ਲੱਗ ਜਾਂਦਾ ਗਾ ਪਸ਼ੂਆਂ 'ਤੇ ਵੀ ਹੁਣ। ਅਤੇ ਇੱਕ ਦੋ ਆਪਾਂ ਝੋਟੀ ਲੇਟੀ ਬਣਾਉਣੇ ਹੈਗੇ ਅਤੇ ਇੱਕ ਗਾਂ ਨੂੰ ਆਪਾਂ ਲੇਟੀ ਭਿਉਂ ਕੇ ਪਾਉਂਦੇ ਹੈਗੇ ਅਤੇ ਇੱਕ ਨੂੰ ਮਸਟੇਟਸ ਦੀ ਪ੍ਰੋਬਲਮ ਸੀ ਨਾ, ਅਤੇ ਆਪਾਂ ਦਵਾਈ ਲੈ ਕੇ ਆਏ ਸੀ, ਉਹਦੀ ਵੀ ਅੱਜ ਸ਼ੁਰੂ ਕਰ ਦਿੱਤਾ ਪ੍ਰਸਾਦ ਬਣਾਉਣਾ, ਕਿਉਂਕਿ ਸੂਣ ਤਿੰਨ ਮਹੀਨੇ ਰਹਿ ਗਏ ਨੇ ਅਤੇ ਫਿਰ ਆਪਾਂ ਉਹਨੂੰ ਡਰਾਈ ਕਰ ਦਾਂਗੇ ਪ੍ਰਸਾਦ ਪਾ ਕੇ। ਬਸ ਪ੍ਰਸਾਦ ਆਪਣਾ ਬਣ ਗਿਆ ਹੈਗਾ ਅਤੇ ਥੋੜ੍ਹੀ ਆਵਾਜ਼ ਆ ਰਹੀ ਹੈ, ਇਸ ਕਰਕੇ ਮੈਂ ਫਿਰ ਉਸ ਤੋਂ ਬਾਅਦ ਇਹਦੀ ਵੋਇਸ ਓਵਰ ਕਰ ਦੂੰਗੀ ਵੀਡੀਓ ਵਿੱਚ, ਕਿਉਂਕਿ ਆਵਾਜ਼ ਬਹੁਤ ਆ ਰਹੀ। ਲਓ ਜੀ, ਵੋਇਸ ਆਪਣੇ ਇੱਥੇ ਬੰਦ ਕਰ ਦਿੱਤੀ ਹੈਗੀ ਅਤੇ ਕਿਉਂਕਿ ਇੰਡਕਸ਼ਨ ਦੀ ਬਹੁਤ ਹੁਣ ਆਵਾਜ਼ ਆ ਰਹੀ ਸੀ, ਫਿਰ ਵੀਡੀਓ ਵਿੱਚ ਵਧੀਆ ਲੱਗਦੀ ਨਹੀਂ ਆ ਰਹੀ ਆਵਾਜ਼। ਅਤੇ ਮੈਂ ਅਤੇ ਮੰਮੀ ਇੱਥੇ ਗੱਲਾਂ ਕਰਨ ਲੱਗ ਰਹੀ ਸੀ। ਜੋਤ ਬੈਠੀ ਸੀ ਫੋਨ 'ਤੇ, ਮੰਮੀ ਕਹਿੰਦੇ ਤੂੰ ਮੰਜਾ ਭਰਨਾ ਸਿੱਖ ਲੈਣਾ ਵੀ ਹਰੇਕ ਕੰਮ ਮਤਲਬ ਕੋਈ ਕੁੜੀਆਂ ਨੂੰ ਨਾ ਆਉਣਾ ਚਾਹੀਦਾ ਗਾ, ਕੋਈ ਵੀ ਆਪਾਂ ਕਰਦੇ ਹੈਗੇ ਨਾ, ਕੋਈ ਜਿਵੇਂ ਮੰਜੇ ਆਪਾਂ ਪਿੰਡਾਂ ਵਿੱਚ ਹੁਣ ਭਰਦੇ ਹੈਗੇ, ਬਹੁਤ ਹੁਣ ਮੰਜੇ ਘੱਟ ਰਹਿ ਗਏ ਨੇਗੇ। ਹੁਣ ਆਪਣੇ ਜਿਹਨਾਂ ਦੇ ਕੋਠੀਆਂ ਨਾਲ ਬਣਾਈ ਹੋਈ ਨੇ ਮੰਜੇ, ਹੁਣ ਅਗਲਾ ਅੰਦਰ ਉਡਾਉਂਦਾ ਨਹੀਂ, ਬੈੱਡ ਹੁੰਦੇ ਨੇ, ਪਰ ਕੰਮ ਹੈ ਨਾ ਹਰੇਕ ਆਉਣਾ ਚਾਹੀਦਾ ਗਾ, ਕੋਈ ਵੀ ਕੰਮ ਹੋਵੇ। ਅਤੇ ਇੱਥੇ ਮੈਂ ਗੱਲਾਂ ਕਰਨ ਲੱਗ ਰਹੀ ਸੀ ਅਤੇ ਜੋਤ ਕਹਿੰਦੀ ਮੈਂ ਤਾਂ ਸਿੱਖਣਾ ਨਹੀਂ ਹੈਗਾ, ਮੈਂ ਤਾਂ ਆਪਣਾ ਗੇਮ ਦੇ ਵਿੱਚ ਲੱਗਣਾ। ਉਹ ਕਹਿੰਦੀ ਮੈਨੂੰ ਜਿਹੜੀ ਹਾਕੀ ਦੀ ਗੇਮ ਦੇ ਵਿੱਚ ਲਾਓ, ਮੈਂ ਤਾਂ ਪਲੇਅਰ ਬਣਨਾ ਗਾ। ਕਹਿੰਦੀ ਮੈਂ ਨਹੀਂ ਸਿੱਖਦੀ ਹੈਗੀ ਇਹ ਮੰਜੇ ਬੁਣਨੇ। ਅੱਜ ਕੱਲ੍ਹ ਦੇ ਬੱਚੇ ਬਸ ਫੋਨ 'ਤੇ ਬੈਠ ਕੇ ਜਾਂ ਪੜ੍ਹ ਲਏ, ਇਹੀ ਕੰਮ ਰਹਿ ਗਿਆ ਨਾ। ਅਤੇ ਆਪਣਾ ਟਾਈਮ ਵਧੀਆ ਹੁੰਦਾ ਸੀ ਅਤੇ ਨਾਲੇ ਪੜ੍ਹਦੇ ਵੀ ਸੀ, ਨਾਲੇ ਸਾਰੇ ਕੰਮ ਵੀ ਸਿੱਖ ਲੈਂਦੇ ਸੀ ਨਾ, ਅਤੇ ਵਧੀਆ ਟਾਈਮ ਪਾਸ ਹੋ ਜਾਂਦਾ ਸੀ। ਨਾਲੇ ਹੁਣ ਬੱਚੇ ਸਾਰੇ ਫੋਨ 'ਤੇ ਨਿਗ੍ਹਾ ਲਾਉਂਦੇ ਨੇ ਜਾਂ ਟੀ ਵੀ ਦੇਖ ਲਿਆ। ਸਾਡੇ ਤਾਂ ਫਿਰ ਵੀ ਬੱਚੇ ਬਹੁਤ ਖੇਡ ਲੈਂਦੇ ਨੇ, ਜੋ ਥੋੜ੍ਹਾ ਫੋਨ ਦਾ ਲਾਲਚ ਵੱਧ ਕਰਦੀ ਹੈਗੀ, ਕਰਮੀ ਤਾਂ ਇਹ ਬਾਹਰ ਖੇਡ ਲੈਂਦਾ ਗਾ, ਉਹ ਨਹੀਂ ਇੰਨਾ ਕਰਦਾ ਫੋਨ, ਜੋ ਥੋੜ੍ਹਾ ਫੋਨ ਜ਼ਿਆਦਾ ਕਰਦੀ ਹੈਗੀ। ਅਸੀਂ ਤਾਂ ਜਦੋਂ ਤਿੰਨੇ ਭੈਣ ਭਰਾ ਪੜ੍ਹਦੇ ਹੁੰਦੇ ਸੀ, ਡੈਡੀ ਸਾਨੂੰ ਟੀ ਵੀ ਵੀ ਨਹੀਂ ਦੇਖਣ ਦਿੰਦੇ ਸੀ। ਜੇ ਪੇਪਰ ਚੱਲ ਪੈਂਦੇ ਅਤੇ ਟੀ ਵੀ ਬੰਦ ਕਰਕੇ ਕਈ ਵਾਰ ਤਾਂ ਪੇਟੀ ਵਿੱਚ ਹੀ ਰੱਖ ਦਿੰਦੇ ਵੀ ਇਹਨਾਂ ਪੇਪਰ ਨਹੀਂ ਹੁੰਦਾ, ਟੀ ਵੀ ਦੇਖਣਾ ਨਹੀਂ ਹੈਗਾ, ਕਿਉਂਕਿ ਆਪਣਾ ਟੀ ਵੀ ਲੱਗਿਆ ਹੁੰਦਾ ਫਿਰ ਆਪਾਂ ਦੇਖਣ ਦਾ ਸੁਭਾਅ ਹੋ ਜਾਂਦਾ ਵੀ ਦੇਖ ਲਓ ਨਾ। ਅਤੇ ਬਸ ਕਹਿੰਦੇ ਸੀ ਪੜ੍ਹ ਲਓ, ਫਿਰ ਉਸ ਤੋਂ ਬਾਅਦ ਫਿਰ ਦੇ ਦਿੰਦੇ ਕੱਢ ਕੇ, ਜਦੋਂ ਐਗਜ਼ਾਮ ਜਿਹੜੇ ਪੇਪਰ ਖਤਮ ਹੋ ਜਾਂਦੇ। ਹੁਣ ਤਾਂ ਫੋਨ ਹੈ ਨਾ ਸਾਰਾ ਦਿਨ ਬੱਚੇ ਫਿਰ ਵੀ ਚਾਹੇ ਕਿੰਨਾ ਮਰਜ਼ੀ ਰੋਕ ਲਈਏ, ਫਿਰ ਵੀ ਅੱਖਾਂ 'ਚ ਰੇਤ ਪਾ ਕੇ ਮਿੰਟ 'ਚ ਹੀ ਲੈ ਜਾਂਦੇ ਨੇਗੇ। ਨਾਲੇ ਦਿਮਾਗ ਉਹ ਰਹਿੰਦਾ ਬੱਚਿਆਂ ਦਾ। ਇਸ ਕਰਕੇ ਹੁਣ ਮੈਂ ਵੀ ਜੋਤ ਨੂੰ ਗੇਮ ਦੇ ਵਿੱਚ ਪਾ ਦਾਂ ਅਤੇ ਨਾਲੇ ਵਧੀਆ ਲੱਗੀ ਰਹੂਗੀ, ਨਾਲੇ ਫੋਨ ਤੋਂ ਘੱਟ ਦੇਖਣ ਦਾ ਲਾਲਚ ਕਰੂਗੀ, ਕਿਉਂਕਿ ਪਹਿਲਾਂ ਹਾਕੀ ਵਿੱਚ ਲੱਗੀ ਹੋਈ ਸੀ ਅਤੇ ਹੁਣ ਉਹਦੇ ਸਕੂਲ ਦੇ ਵਿੱਚ ਜਿਹੜੀ ਗੇਮ ਬੰਦ ਕਰ ਦਿੱਤੀ, ਪਤਾ ਨਹੀਂ ਕੀ ਇਹ ਚੱਕਰ ਹੈਗਾ। ਅਤੇ ਮੈਂ ਸਕੂਲ 'ਚ ਵੀ ਗੱਲ ਵੀ ਕਰਕੇ ਆਏ ਹੈਗੇ ਵੀ ਤੁਸੀਂ ਗੇਮ ਵੀ ਹੈ ਨਾ ਇਹਦਾ ਵਧੀਆ ਇੰਟਰਸਟ ਬਣਿਆ, ਵਧੀਆ ਖੇਡਦੀ ਸੀਗੀ। ਹੁਣ ਦੇਖਦੇ ਕੋਈ ਅਕੈਡਮੀ ਦਾ ਪਤਾ ਕਰਦੇ ਹੈਗੇ, ਫਿਰ ਉੱਥੇ ਅਕੈਡਮੀ ਜੁਆਇਨ ਕਰਾ ਦਾਂਗੇ ਸੰਗਰੂਰ, ਕਿਉਂਕਿ ਸੰਗਰੂਰ ਹਾਂ ਅਕੈਡਮੀ ਹੈਗੀ ਆ ਹਾਕੀ ਦੀ, ਅਤੇ ਉੱਥੇ ਲਾ ਦੇਵਾਂਗੇ।
ਜੇ ਪਤਾ ਕਰਕੇ ਦੇਖਦੇ ਹੈਗੇ। ਥੋੜ੍ਹਾ ਜਿਹਾ ਡੇਲੀ ਬੱਚੇ ਨੂੰ ਲਿਜਾਣ ਦੀ ਤਾਂ ਪੱਕੀ ਜ਼ਿੰਮੇਵਾਰੀ ਹੋ ਜਾਂਦੀ ਹੈਗੀ ਵੀ ਡੇਲੀ ਬੱਚੇ ਨੂੰ ਲੈ ਕੇ ਜਾਣਾ ਨਾ। ਚਲੋ ਸਕੂਲ ਸਾਡੇ ਨੇੜੇ ਹੈਗਾ, ਛੇ ਸੱਤ ਕਿਲੋਮੀਟਰ, ਕੋਈ ਜ਼ਿਆਦਾ ਦੂਰ ਨਹੀਂ ਹੈਗਾ, ਪਰ ਰੋਜ਼ ਆਉਣਾ ਜਾਣਾ ਔਖਾ ਹੋ ਜਾਂਦਾ। ਫਿਰ ਵੀ ਪਸ਼ੂਆਂ ਦਾ ਕੰਮ ਆ ਨਾ, ਮੇਰਾ ਵੀ ਬੁਟੀਕ ਦਾ ਕੰਮ ਹੈਗਾ, ਕੰਮ ਬਹੁਤ ਹੋ ਜਾਂਦਾ ਫਿਰ ਇਕੱਲੇ ਜਾਣੇ ਨੂੰ। ਦੋ ਤਿੰਨ ਜਾਣੇ ਹੋਣ ਪਰਿਵਾਰ ਦੇ ਵਿੱਚ ਹੈ ਨਾ, ਫਿਰ ਸੌਖਾ ਹੋ ਜਾਂਦਾ ਗਾ। ਅਤੇ ਜੋ ਸਕੂਟਰੀ ਸਿੱਖ ਗਏ ਨੇ, ਉਹਨਾਂ ਨੂੰ ਅਠਾਰਾਂ ਸਾਲ ਦੀ ਹੋ ਹੋਊਗੀ ਉਹਨਾਂ ਟਾਈਮ ਤਾਂ ਨਹੀਂ ਚਲਾਉਣੀ ਹੈ ਨਾ ਬਾਜ਼ਾਰ ਦੇ ਵਿੱਚ। ਜਦੋਂ ਅਠਾਰਾਂ ਸਾਲ ਤੋਂ ਉੱਪਰ ਹੋ ਗਈ, ਫਿਰ ਫਿਰ ਤਾਂ ਆਪਣੀ ਚਲੀ ਜਾਇਆ ਕਰੂਗੀ। ਮੈਨੂੰ ਮੱਥਾ ਟੇਕਣ ਤੋਂ ਪਹਿਲਾਂ ਪਹਿਲਾਂ ਜਾਣ ਤੋਂ ਮੈਂ ਜਿਹੜਾ ਗਾਂ ਦਾ ਵੀ ਬਣਾ ਕੇ ਰੱਖਦਾ, ਜਿਹੜੀ ਦਵਾਈ ਬਣਾਉਣੀ ਹੈ ਗਾਂ ਦੀ, ਅਤੇ ਇੱਕ ਦਿਨ ਮੈਂ ਤੁਹਾਡੇ ਨਾਲ ਵੀਡੀਓ ਵੀ ਸ਼ੇਅਰ ਕਰੂੰਗੀ, ਕਿਉਂਕਿ ਛੇ ਸੱਤ ਦਿਨ ਲਗਾਤਾਰ ਪਾਉਣੀ ਹੈ, ਡੇਢ ਚਮਚਾ ਦਵਾਈ ਡੇਲੀ ਪਾਉਣਾ ਗਾ। ਅਤੇ ਇਹ ਦਵਾਈ ਕਿਵੇਂ ਦੇਣੀ ਆ ਅਤੇ ਕਿਵੇਂ ਬਣਾਉਣੀ ਹੈਗੀ, ਅਤੇ ਇੱਕ ਦਿਨ ਮੈਂ ਸਾਰੀ ਡਿਟੇਲ ਦੇ ਵਿੱਚ ਤੁਹਾਨੂੰ ਵੀਡੀਓ ਸ਼ੇਅਰ ਕਰ ਦੂੰਗੀ। ਜਿਹਨੇ ਪਸ਼ੂ ਰੱਖਣੇ ਭੈਣ ਭਾਈ ਉਹਨਾਂ ਨੂੰ ਅਤੇ ਪਤਾ ਲੱਗ ਜੂ ਵੀ ਦਵਾਈ ਕਿੱਥੋਂ ਮਿਲਦੀ ਹੈਗੀ, ਅਤੇ ਮੈਂ ਇੱਕ ਦਿਨ ਵੀਡੀਓ ਬਣਾ ਦੂੰਗੀ ਸਪੈਸ਼ਲ, ਕਿਉਂਕਿ ਅੱਜ ਮੈਨੂੰ ਕਾਹਲੀ ਆ ਅਤੇ ਮੈਂ ਇੱਕ ਇਹ ਵੀਡੀਓ ਬਣਾਈ, ਫਿਰ ਇਹ ਵੀ ਐਡੀਟਿੰਗ ਕਰਨੀ ਹੁੰਦੀ ਹੈਗੀ।
ਬਣਾਇਆ।
ਅਤੇ ਆਪਣਾ ਬਲੌਗ ਵਾਲਾ ਚੈਨਲ ਆ, ਇਹਦੇ ਉੱਪਰ ਆਪਣੀ ਵੀਡੀਓ ਆਉਂਦੀ ਛੇ ਤੋਂ ਸੱਤ ਦੇ ਵਿੱਚ ਵਿੱਚ ਸ਼ਾਮ ਨੂੰ, ਅਤੇ ਜਿਹੜਾ ਆਪਣਾ ਚੈਨਲ ਦੂਸਰਾ ਤੂਰ ਬੁਟੀਕ ਤੂੰਗਾ, ਉਹਦੀ ਵੀਡੀਓ ਆਉਂਦੀ ਹੁੰਦੀ ਆਪਣੀ ਦਸ ਤੋਂ ਗਿਆਰਾਂ ਦੇ ਵਿੱਚ ਵਿੱਚ ਆਪਾਂ।
ਲਓ ਜੀ, ਪ੍ਰਸਾਦ ਆਪਣਾ ਬਣ ਕੇ ਤਿਆਰ ਹੋ ਗਿਆ ਤੇ ਹੁਣ ਆਪਾਂ ਦਸ ਵਜੇ ਮੱਥਾ ਟੇਕ ਕੇ ਆਉਂਦੇ ਹੈਗੇ। ਫਿਰ ਟਾਈਮ ਨਾਲ ਧਾਰਾਂ ਚੋਈ ਜਾਣਗੀਆਂ ਆ ਕੇ।
ਜੇਕਰ ਮੈਂ ਥੋੜ੍ਹਾ ਜਿਹਾ ਪਾਣੀ ਲਾ ਦਾਂ ਇਹਨੂੰ, ਫਿਰ ਚੱਲਦੇ ਹੈਗੇ। ਅਤੇ ਮੈਨੂੰ ਵੈਸੇ ਨਾ ਜਲਦੀ ਆਈ ਫਿਰ ਧਾਰਾਂ ਵੀ ਚੋਣੀਆਂ ਨੇਗੀਆਂ। ਅਤੇ ਪਾਣੀ ਪਰ ਛੋਟੀ ਮੋਟਰ ਕਨੀ ਪਾ ਤਾ ਖੇਤਾਂ ਵਾਲੀ ਤਾਂ ਫਿਰ ਆਪਣੇ ਹਜੇ ਬਰਸੀਨ ਦਾ ਫਿਰ ਰਮਾਵਾਂਗੇ ਫਿਰ। ਕਈ ਵਾਰ ਲਾਈਟ ਨਹੀਂ ਆਉਂਦੀ ਹੈਗੀ, ਇੱਧਰੋਂ ਆਪਣੀ ਛੋਟੀ ਮੋਟਰ ਤੋਂ ਪਾਣੀ ਲਾ ਤਾ, ਉਹ ਖੇਤਾਂ ਵਾਲੀ ਤੋਂ ਆਪਾਂ ਨਹੀਂ ਰਮਾਇਆ ਹੈਗਾ। ਅਤੇ ਫਿਰ ਬੀਜ ਪੱਟ ਦਿੰਦੇ ਕਿਉਂਕਿ ਜ਼ਿਆਦਾ ਪਾਣੀ ਹੋ ਜਾਂਦਾ ਨਾ ਓਵਰ ਉੱਧਰੋਂ। ਸਾਡੇ ਦਸਵੀਂ ਦੀ ਬਾਬਾ ਜੀ ਬੁਰਜ ਵਾਲੇ, ਸਾਡੇ ਪਿੰਡ ਦੇ ਵਿੱਚ ਜਿਹੜੇ ਚਾਰ ਬੁਰਜ ਨੇ ਹੈ ਨਾ, ਅਤੇ ਤਿੰਨ ਬੁਰਜਾਂ ਦੀ ਬਹੁਤ ਮੰਨਤਾ ਕੀਤੀ ਜਾਂਦੀ ਹੈਗੀ। ਅਤੇ ਤਿੰਨ ਚਾਰ ਬੁਰਜ ਨੇਗੇ ਜਿਹੜੇ ਆਪਣੇ ਸ਼ਹੀਦ ਹੋਏ ਹੁੰਦੇ ਨੇ ਕੋਈ ਲੜਾਈਆਂ ਵਿੱਚ ਨਾ, ਅਤੇ ਆਪਣੇ ਸਥਾਨ ਬਣਿਆ ਹੈਗਾ। ਅਤੇ ਇੱਥੇ ਅਸੀਂ ਦੁਸਹਿਰੇ ਨੂੰ ਜਿਹੜਾ ਅਖੰਡ ਪਾਠ ਸਾਹਿਬ, ਸਹਿਜ ਪਾਠ ਸਾਹਿਬ ਕਰਵਾਉਂਦੇ, ਸੌਰੀ, ਸਹਿਜ ਪਾਠ ਕਰਵਾਉਣੇ ਹੁੰਦੇ ਹੈਗੇ, ਜਿੰਨੇ ਸਾਡੇ ਘਰ ਨੇਗੇ ਸਾਰੇ, ਅਤੇ ਜਿੰਨੇ ਹੋਰ ਵੀ ਬੁਰਜ ਨੇ ਉਹ ਵੀ ਹੈ ਨਾ ਸਕੇ ਸ਼ਰੀਕੇ ਹੁੰਦੇ ਨੇਗੇ, ਅਤੇ ਇਕੱਠੇ ਹੋ ਕੇ ਸਾਰੇ ਹੈ ਨਾ ਜਿਹੜਾ ਸਹਿਜ ਪਾਠ ਸਾਹਿਬ ਕਰਵਾਉਂਦੇ ਨੇਗੇ। ਅਤੇ ਫਿਰ ਦੁਸਹਿਰੇ ਵਾਲੇ ਦਿਨ ਭੋਗ ਪਾਏ ਜਾਂਦੇ ਹੁੰਦੇ ਨੇਗੇ। ਅਤੇ ਬਹੁਤ ਮੰਨਤ ਹੈਗੀ ਹੈ ਨਾ, ਕੋਈ ਵੀ ਮਨੋਕਾਮਨਾ ਆਪਣੀ ਪੂਰੀ ਹੁੰਦੀ ਹੈ। ਤੁਸੀਂ ਵੀ ਦਰਸ਼ਨ ਕਰ ਲਓ ਜੀ ਹੈ ਨਾ। ਵਾਹਿਗੁਰੂ ਜੀ ਸੁੱਖ ਸਾਂਦ ਬਖਸ਼ੇ। ਅਤੇ ਕਈ ਵਾਰ ਦਸਵੀਂ ਨੂੰ ਨਾ ਆ ਜਾਣ, ਕਈ ਵਾਰ ਕੋਈ ਕੰਮ ਹੋ ਜਾਏ, ਆਇਆ ਵੀ ਨਹੀਂ ਜਾਂਦਾ ਹੁੰਦਾ, ਅਤੇ ਟਾਈਮ ਤਾਂ ਨਹੀਂ ਲੱਗਦਾ ਨਾ, ਬਸ ਕਈ ਵਾਰ ਦਿਮਾਗ 'ਚ ਨਹੀਂ ਗੱਲ ਭੁੱਲ ਜਾਂਦੇ ਹੈਗੇ। ਅਤੇ ਵਾਹਿਗੁਰੂ ਜੀ ਕਿਰਪਾ ਕਰੇ, ਆਪਾਂ ਕੋਸ਼ਿਸ਼ ਕਰਿਆ ਕਰਾਂਗੇ ਹਰ ਦਸਵੀਂ ਮੱਥਾ ਟੇਕ ਕੇ ਜਾਇਆ ਕਰੀਏ। ਵਾਹਿਗੁਰੂ ਜੀ ਸੁੱਖ ਸ਼ਾਂਤੀ ਬਖਸ਼ਣ।
ਅੱਜ ਮੱਥਾ ਆਪਾਂ ਟੇਕ ਕੇ ਆ ਗਈ। ਮੈਂ ਕੱਪੜੇ ਫਿਰ ਚੇਂਜ ਕਰਦੀ ਹਾਂ ਲੇਟੀ। ਮੇਰੇ ਤੋਂ ਨਵੇਂ ਕੱਪੜੇ ਪਾ ਕੇ ਕੰਮ ਨਹੀਂ ਬਣਦਾ ਹੈਗਾ। ਮੈਨੂੰ ਤਾਂ ਬਹੁਤ ਔਖਾ ਲੱਗਦਾ ਨਵੇਂ ਕੱਪੜੇ ਪਾ ਕੇ ਕੰਮ ਕਰਨਾ, ਕਿਉਂਕਿ ਪਤਾ ਨਹੀਂ ਕਿਹੜੇ ਵੇਲੇ ਪੂੰਛ ਗੋਹੇ ਵਾਲੀ ਮਾਰਨ, ਮਿੰਟ ਮਾਰਦੀਆਂ ਨੇਗੀਆਂ। ਅਤੇ ਗੋਹਾ ਆਪਣੇ ਹਟਾ ਦਿੱਤਾ ਗਾ। ਮੈਂ ਪਹਿਲਾਂ ਲੇਟੀ ਰੱਖ ਦੇਣਾ, ਫਿਰ ਧਾਰਾਂ ਚੋਵਾਂਗੇ। ਹਜੇ ਟਾਈਮ ਪਿਆ ਗਾ, ਪੰਜ ਵਜੇ, ਸਾਢੇ ਪੰਜ ਵਜੇ ਧਾਰਾਂ ਚੋਣ ਲੱਗਾਂਗੇ। ਅਤੇ ਆਪਾਂ ਪਾਵਾਂਗੇ ਵਿੱਚ ਇਹਦੇ ਪੁੜੀ, ਅਤੇ ਇੱਕੀ ਦਿਨ ਆਪਣੇ ਵੀਹ ਇੱਕੀ ਦਿਨ ਪੁੜੀਆਂ ਚਾਰਨੀਆਂ ਨੇ ਆਪਣੇ ਲੇਵੇ ਵਾਸਤੇ ਗਾਂ ਦੇ। ਇਹਦੇ 'ਚ ਸੁੱਕਾ ਜਿਹੜਾ ਪਾਊਡਰ ਹੁੰਦਾ ਗਾ ਅਤੇ ਆਪਣੇ ਇੱਕੀ ਦਿਨ ਲਗਾਤਾਰ ਚਾਰਨਾ ਹੁੰਦਾ। ਡੇਢ ਮਹੀਨਾ ਮਹੀਨਾ ਪਹਿਲਾਂ ਆਪਾਂ ਸੂਣ ਦੇ ਪਸ਼ੂ ਨੂੰ ਪਹਿਲਾਂ ਪਾ ਸਕਦੇ ਹੈਗੇ। ਬਹੁਤ ਵਧੀਆ ਰਿਜ਼ਲਟ ਹੈਗਾ ਇਹਦਾ। ਪਹਿਲਾਂ ਆਪਾਂ ਮੱਝਾਂ ਨੂੰ ਵੀ ਪਾਉਣੇ ਹੁੰਦੇ ਹਾਂ ਅਤੇ ਆਪਾਂ ਗਾਈਆਂ ਨੂੰ ਵੀ ਪਾ ਸਕਦੇ ਹੈਗੇ। ਅਤੇ ਇੱਕ ਇਹ ਇੰਨੀ ਜ਼ਿਆਦਾ ਮੋਕ ਮਾਰਦੀ ਹੈ, ਸਾਰੇ ਕੱਪੜੇ ਖਰਾਬ ਕਰ ਦਿੰਦੀ ਹੈ, ਖੋਲ੍ਹਣੀ ਵੀ ਔਖੀ ਹੈ। ਕੱਲ੍ਹ ਨੂੰ ਨਵਾਉਣੇ ਆ, ਹੁਣ ਪਸ਼ੂ ਨਵਾਉਣ ਵਾਲੇ ਹੋਏ ਪਏ ਨੇਗੇ, ਕਿਉਂਕਿ ਹੁਣ ਗਰਮੀ ਵੀ ਹੋ ਰਹੀ ਹੈਗੀ, ਧੁੱਪ ਹੁੰਦੀ ਹੈਗੀ। ਅਤੇ ਹੁਣ ਮੈਂ ਕਿਹਾ ਸੀ ਇਹਨਾਂ ਨੂੰ ਅੰਦਰ ਬੰਨ੍ਹ ਦਿਆ ਕਰੋ ਨਾ, ਵੀ ਬਾਹਰ ਫਿਰ ਵੀ ਦਰੱਖਤ ਇੰਨੇ ਫੁੱਟੇ ਨਹੀਂ ਹੈਗੇ, ਧੁੱਪ ਹੁੰਦੀ ਹੈਗੀ। ਅਤੇ ਸੂਣ ਵਾਲੇ ਪਸ਼ੂ ਨਾਲ ਸਾਡੇ ਤੇ ਗੁਆਂਢੀਆਂ ਦੀ ਮੱਝ ਜਿਹੜੀ ਕੱਟਰੂ ਸਿੱਟ ਗਈ ਹੈਗੀ, ਛੇਵਾਂ ਮਹੀਨਾ ਸੀਗਾ। ਪਸ਼ੂਆਂ ਦਾ ਐਵੇਂ ਔਖਾ ਹੋ ਜਾਂਦਾ, ਤਾਂ ਕੋਈ ਗਰਮੀ ਵੀ ਨਹੀਂ ਹੈਗੀ। ਜਾਂ ਆਪਾਂ ਦੁੱਧ ਉਤਾਰਨ ਵਾਸਤੇ ਜਿਹੜੇ ਟੀਕੇ ਲਾਉਣੇ ਨੇ, ਉਹ ਵੀ ਗਰਮ ਹੁੰਦੇ ਨੇ। ਹਰਮਨ ਕੀ ਮੱਝ ਡਿੱਗ ਗਈ ਸੀ ਪਿਛਲੇ ਸਾਲ। ਉਹ ਟੀਕੇ ਨਹੀਂ ਲਾਉਣੇ ਚਾਹੀਦੇ ਪਸ਼ੂਆਂ ਦੇ। ਜਦੋਂ ਪਸ਼ੂ ਨੂੰ ਪੰਜਵਾਂ ਛੇਵਾਂ ਮਹੀਨਾ ਲੱਗ ਜੇ, ਉਹ ਟੀਕੇ ਬੰਦ ਕਰ ਦੇਣੇ ਚਾਹੀਦੇ, ਕਿਉਂਕਿ ਉਹ ਗਰਮ ਬਹੁਤ ਹੁੰਦੇ ਨੇਗੇ। ਲਓ ਜੀ, ਆਪਾਂ ਇਹਨੇ ਵਾਈਟ ਮਿਰਚ ਵਿੱਚ ਪਾ ਦਿੱਤਾ ਗਾ ਅਤੇ ਆਪਾਂ ਇਹਨੇ ਕੱਪੜੇ ਉਤਾਰ ਲੈਣੇ ਆ। ਕੱਲ੍ਹ ਬਹੁਤ ਸਾਰੇ ਕੱਪੜੇ ਧੋਤੇ ਨੇਗੇ, ਗਰਮ ਜਿਹੜੇ ਸਾਂਭਣ ਵਾਲੇ ਨੇ ਉਹ ਧੋਤੇ ਨੇ ਹੈ ਨਾ, ਕੋਈ ਇੱਕ ਵਾਰ ਪਾਇਆ, ਕੋਈ ਦੋ ਵਾਰ, ਕੋਈ ਹੈ ਨਾ ਬਲੇਜ਼ਰ ਵਗੈਰਾ ਸਾਰੇ ਧੋ ਦਿੱਤੇ ਨੇ ਕੱਲ੍ਹ। ਲਓ ਜੀ, ਆਪਾਂ ਇਹਨੇ ਲੇਟੀ ਖਾਂਦੇ ਖਾਂਦੇ ਆਪਾਂ ਕੱਪੜੇ ਉਤਾਰ ਦਿੰਦੇ ਹੈਗੇ। ਚਲੋ ਜੀ, ਆਪਾਂ ਬਲੌਗ ਦੇ ਇੱਥੇ ਐਂਡ ਕਰਦੇ ਹੈਗੇ। ਬਲੌਗ ਵਧੀਆ ਲੱਗਿਆ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਅਤੇ ਅਗਰ ਤੁਸੀਂ ਚੈਨਲ ਪਹਿਲੀ ਵਾਰ ਚੈਨਲ ਨੂੰ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਕੱਲ੍ਹ ਨੂੰ ਮਿਲਦੇ ਆਪਾਂ ਕਿਸੇ ਨਵੇਂ ਬਲੌਗ ਦੇ ਨਾਲ, ਕਿਸੇ ਨਵੀਂ ਗੱਲਬਾਤ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ, ਬਾਏ।